ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਦਾਅਵਾ ਕੀਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਕਪੂਰਥਲਾ ਮੈਡੀਕਲ ਕਾਲਜ ਦੀ ਉਸਾਰੀ ਦਾ ਕੰਮ ਛੇਤੀ ਹੀ ਸ਼ੁਰੂ ਕਰਵਾਇਆ ਜਾ ਰਿਹਾ ਹੈ, ਜਿਸ ਦੀ ਟੈਂਡਰ ਪ੍ਰਕਿਰਿਆ ਅੰਤਿਮ ਪੜਾਅ ਤੇ ਹੈ ਅਤੇ ਫਰਵਰੀ ਦੇ ਪਹਿਲੇ ਹਫ਼ਤੇ ਟੈਂਡਰ ਖੁੱਲ੍ਹਣਗੇ। ਸਿਵਲ ਹਸਪਤਾਲ ਵਿਖੇ ਪਹੁੰਚੇ ਸਿਹਤ ਮੰਤਰੀ ਨੇ ਸਿਵਲ ਹਸਪਤਾਲ ਦੇ emergency ward, ICU, general ward, ਸਖੀ ਵਨ ਸਟਾਪ ਸੈਂਟਰ ਅਤੇ ਨਸ਼ਾ ਛੁਡਾਊ ਕੇਂਦਰ ਦਾ ਦੌਰਾ ਕੀਤਾ। ਇਸੇ ਦੌਰਾਨ ਮਰੀਜ਼ਾਂ ਅਤੇ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੂੰ ਸਿਹਤ ਸੰਬੰਧੀ ਆ ਰਹੀਆਂ ਪਰੇਸ਼ਾਨੀਆਂ ਦੇ ਬਾਰੇ ਵੀ ਪੁੱਛਿਆ ਗਿਆ। ਸੋ ਉਹਨਾਂ ਦਾਅਵਾ ਕੀਤਾ ਹੈ ਕਿ ਮੈਡੀਕਲ ਕਾਲਜ ਦੀ ਉਸਾਰੀ ਦੀਆਂ ਲੋੜੀਂਦੀਆਂ ਪ੍ਰਕਿਰਿਆਵਾਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ ਤੇ 2025 ਦੇ ਅਖੀਰ ਤੱਕ ਇਹ ਕਾਲਜ ਬਣ ਕੇ ਤਿਆਰ ਹੋ ਜਾਵੇਗਾ।
ਅੱਜ ਦੇ ਵਿਜ਼ਿਟ ਦਾ ਕੀ ਮੋਟਿਵ ਸੀ, ਜਿਹਨੂੰ ਲੈ ਕੇ ਅੱਜ ਜਿਹੜੀ ਸਪੈਸ਼ਲ ਵਿਜ਼ਿਟ ਕੀਤੀ ਗਈ ਤੁਹਾਡੇ
ਇਹਦੇ 'ਚ ਇੱਕ ਤਾਂ ਹੈਗਾ ਜੀ, ਜਿਹੜੇ ਸਾਡੇ ਜਿਵੇਂ ਮੁਹੱਲਾ ਕਲੀਨਿਕ ਆ, ਉਹਨਾਂ ਦਾ ਸਾਰਿਆਂ ਦਾ ਰਿਵਿਊ ਹੈ ਜੀ। ਜਿਹੜੇ ਸਾਡੇ ਪ੍ਰਾਇਮਰੀ ਕੇਅਰ 'ਚ ਜੋ ਬਹੁਤ ਅੱਛਾ ਕਰ ਰਹੇ ਆ, ਉਹਦੇ 'ਚ ਤਿੰਨ ਮੁਹੱਲਾ ਕਲੀਨਿਕ ਆ ਜਿੱਥੇ 20 ਤੋਂ ਘੱਟ ਪੇਸ਼ੈਂਟ ਆ, ਉਹਦਾ ਮੈਂ ਉਹਨਾਂ ਨੂੰ ਦੱਸਿਆ ਵੀ ਕੀ ਕਰਨਾ। ਤੁਹਾਡੇ ਲੁਧਿਆਣੇ ਦੇ ਵਿੱਚ ਕਈ ਜਗ੍ਹਾ ਤੇ ਹੈਗਾ ਵੀ ਕਿਤੇ 100, 150, 200, 250 ਪੇਸ਼ੈਂਟ ਵੀ ਆ ਰਹੇ, ਉੱਥੇ ਤੁਹਾਡੇ 100 ਤੋਂ ਵੱਧ ਵਾਲਾ ਕੋਈ ਹੈ ਨਹੀਂ ਉੱਥੇ। ਤੁਹਾਡੇ ਮਤਲਬ ਤਕਰੀਬਨ ਠੀਕ ਚੱਲ ਰਿਹਾ ਬਾਕੀ ਦੇ, ਬਟ ਤਿੰਨ ਦੇ ਵਿੱਚ ਪ੍ਰੋਬਲਮ ਸੀ, ਜਿਹੜੇ ਕਿ ਤੁਸੀਂ ਮੀਡੀਆ ਵਾਲੇ ਹਾਈਲਾਈਟ ਵੀ ਕਰ ਦਿੰਦੇ ਹੋ, ਜਿਹੜਾ ਇੱਕ ਦੋ ਨੂੰ ਉਹਨੂੰ ਜਾ ਕੇ ਨਾ ਜੀ। ਅਸੀਂ ਲੇਕਿਨ ਸਾਡੀ ਹਰ ਕਿਤੇ ਆਖਿਆ ਜੀ, ਜਿਹੜੇ ਵੱਧ ਦਿਖ ਰਿਹਾ ਉਹਨਾਂ ਦੀ ਵੀ ਚੈਕਿੰਗ ਹੋ ਰਹੀ ਹੈ, ਜਿਹੜੇ ਘੱਟ ਹੈ ਉਹਨਾਂ ਦੇ ਕੀ ਕਾਰਨ ਹੈ ਉਹਦੀ ਵੀ ਦੇਖ ਰਹੇ, ਉਹਦੀ ਰੈਮਡੀਅਲ ਮੈਜਰਸ ਕੀ ਹੈ ਉਹ ਵੀ ਅਸੀਂ ਕਰ ਰਹੇ ਹਾਂ। ਦੂਜਾ ਜਿਹੜੀ ਸਾਡੀ ਸੈਕੰਡਰੀ ਕੇਅਰ ਹੈ, ਚਾਹੇ ਜਿਵੇਂ ਤੁਹਾਡੇ ਮੈਡੀਕਲ ਕਾਲਜ ਬਣਨਾ, ਜਿੰਨੇ ਤੁਹਾਡੇ ਸਬ ਡਿਵੀਜ਼ਨ ਹਸਪੀਟਲ ਹੈ, ਕਮਿਊਨਿਟੀ ਹੈਲਥ ਸੈਂਟਰ ਹੈ, ਉਹਨਾਂ ਦੇ ਸਰਵਿਸਿਜ਼ ਕਿਵੇਂ ਬੈਟਰ ਕਰਨੀ ਆ, ਨਵੀਂ ਮੈਨ ਪਾਵਰ ਕੀ ਚਾਹੀਦੀ ਹੈ, what are the gaps, ਮਤਲਬ ਜਿਹੜੀ ਆਪਣੇ ਬਿਲਡਿੰਗ ਦੇ ਵਿੱਚ, ਜਿਵੇਂ ਤੁਹਾਡੀ ਨਵੀਂ ਬਿਲਡਿੰਗ ਇੱਥੇ ਬਣੇਗੀ, ਬਾਕੀਆਂ ਦੇ ਵਿੱਚ ਰਿਪੇਅਰ ਚਾਹੀਦੀ ਹੈ, ਬਹੁਤ ਦੇਰ ਤੋਂ 15-15 ਸਾਲ ਤੋਂ ਰਿਪੇਅਰ ਨਹੀਂ ਹੋਈ ਸੀ, ਮਤਲਬ ਉਹਨਾਂ ਦੀ ਮਾਈਨਰ ਰਿਪੇਅਰ।
ਨਵੇਂ ਮੁਹੱਲਾ ਕਲੀਨਿਕ ਵੀ ਮੰਗ ਹੋ ਰਹੀ ਕਿ
ਹਾਂ, ਉਹ ਵੀ ਕਰਾਂਗੇ ਜੀ। ਉਹਦੀ ਇੱਕ ਲਿਸਟ ਬਣਾ ਰਹੇ ਹਾਂ ਅਸੀਂ, ਉਹਦੀ ਸਾਡੀ ਜੀਓ ਸਪੇਸ਼ੀਅਲ ਮੈਪਿੰਗ ਕਰਕੇ ਅਸੀਂ ਡਿਸਟੈਂਸ ਵਾਈਜ਼ ਕਰਦੇ ਹਾਂ, ਬਟ ਅਸੀਂ ਕਿਹਾ ਵੀ ਲੋਕਲੀ ਵੀ ਇੰਟੈਗਰੇਟ ਕਰੀਏ। ਤੁਹਾਡੇ ਇੱਕ ਮੁਹੱਲਾ ਕਲੀਨਿਕ ਆ ਜਿਹੜਾ ਦੂਜੇ ਦੇ ਨੇੜੇ ਆ, ਉੱਥੇ ਓਪੀਡੀ ਘੱਟ ਹੈ, ਵੀ ਉਹ ਜੇ ਆਪਾਂ ਥੋੜ੍ਹਾ ਜਿਹਾ ਪੂਰਾ ਧਿਆਨ ਕਰਦੇ ਉਹਨੂੰ ਆਪਾਂ ਹੋ ਸਕਦਾ ਅਸੀਂ ਰੀਲੋਕੇਟ ਵੀ ਕਰੀਏ ਉਹਨੂੰ, ਤਾਂ ਕਿ ਜਿੱਥੇ ਜ਼ਿਆਦਾ ਲੋੜ ਹੈ।
ਖਾਲੀ ਪੋਸਟਾਂ ਬਹੁਤ ਹੈਗੀਆਂ, ਡਾਕਟਰ ਕਈ ਜਗ੍ਹਾ ਹੈ ਨਹੀਂ।
ਉਹਦੀ ਭਰਤੀ ਸ਼ੁਰੂ ਹੋ ਚੁੱਕੀ ਹੈ ਜੀ, ਜਿਹੜੀ ਹੈਗੀ ਆ ਉਹ ਪਹਿਲਾਂ ਅਸੀਂ ਡਾਕਟਰਸ, ਨਰਸਿਸ, ਕਲਾਸ 4 ਜਿੰਨੇ ਪੈਰਾਮੈਡਿਕਸ ਆ, ਉਹਨਾਂ ਦੀ ਸਾਰਿਆਂ ਦੀ ਭਰਤੀ ਚੱਲ ਰਹੀ ਹੈ ਜੀ, ਉਹ ਆਉਣੇ ਸ਼ੁਰੂ ਹੋ ਜਾਣਗੇ।
ਨਰਸਾਂ ਘੱਟ ਹੈ ਕਈ
ਸਪੈਸ਼ਲਿਸਟ ਡਾਕਟਰ ਜੁਆਇਨ ਕਰ ਜਾਂਦੇ ਨੇ, but after certain point, certain year ਉਹ ਰਿਜ਼ਾਈਨ ਕਰ ਜਾਂਦੇ।
ਬਿਲਕੁਲ ਠੀਕ ਹੈ ਜੀ, ਬਹੁਤ ਉਹਨਾਂ ਦੀ ਇੱਕ ਤਾਂ ਜੁਆਇਨ ਬਹੁਤ ਘੱਟ ਕਰਦੇ ਆ, ਜਿਹੜੇ ਜੁਆਇਨ ਕਰਦੇ ਆ ਉਹਨਾਂ ਦੀ ਰਿਟੈਂਸ਼ਨ ਨਹੀਂ ਹੈ, ਕਿਉਂਕਿ ਜਿਹੜੀ ਉਹਨਾਂ ਦੇ ਪ੍ਰਾਈਵੇਟ ਦੇ ਵਿੱਚ ਗਵਰਨਮੈਂਟ ਦੇ ਵਿੱਚ ਸੈਲਰੀਜ਼ ਦਾ ਬਹੁਤ ਡਿਫਰੈਂਸ ਹੈ।
ਉਹ ਵਿੱਚ ਛੱਡ ਜਾਂਦੇ ਆ।
ਉਹਦੇ ਵਾਸਤੇ ਅਸੀਂ ਇੱਕ ਨਵੀਂ ਸਕੀਮ ਜਿਹੜੀ ਤੁਹਾਨੂੰ ਦੱਸਿਆ ਵੀ ਜਿਸ ਤਰ੍ਹਾਂ ਇਨਸੈਂਟੀਵਾਈਜ਼ ਕਰਨਾ ਜਾਂ ਉਹਨਾਂ ਨੂੰ ਇੰਪੈਨਲਮੈਂਟ ਬੋਰਡ ਤੇ ਲੈ ਕੇ ਆਉਣਾ, ਇਹ ਸਾਰੇ ਦੇਸ਼ ਦੀ ਸਮੱਸਿਆ ਹੈਗੀ ਹੈ ਜੀ। ਡਾਕਟਰ
ਸਰ,
ਸਰ, ਇੱਥੇ ਇੱਕ ਮੇਨ ਇਸ਼ੂ ਆ ਰਿਹਾ ਕਪੂਰਥਲੇ 'ਚ ਕਿ ਹੈਲਥ ਵਿਭਾਗ ਤੇ ਜ਼ਿਲ੍ਹਾ ਪ੍ਰਸ਼ਾਸਨ 'ਚ ਬਹੁਤ ਤਾਲਮੇਲ ਦੀ ਕਮੀ ਆਉਂਦੀ, ਕਿਉਂਕਿ ਪਿਛਲੇ ਦਿਨੀ ਇੱਕ ਬੱਸ ਸਟੈਂਡ ਦੇ ਵਿੱਚ ਇੱਕ ਨਗਨ ਹਾਲਤ ਵਿੱਚ ਔਰਤ ਸੀਗੀ, ਤਾਂ ਉਹ ਉਸ ਵੇਲੇ ਬਹੁਤ ਜਿਹੜਾ ਡਿਫਰੈਂਟ ਨਜ਼ਰ ਆਇਆ, ਉਹ ਇਸ ਤਰ੍ਹਾਂ ਦੇ ਬਹੁਤ
ਜਦੋਂ ਮੇਰੇ ਕੋਲ ਕੋਈ ਵੀ ਇੱਦਾਂ ਦੀ ਖਬਰ ਪਹੁੰਚਦੀ ਹੈ ਜੀ, ਮੈਂ ਇਮੀਡੀਏਟਲੀ ਉਹਦੀ ਕੋਗਨੀਜੈਂਸ ਲੈਂਦਾ। ਉਹਦੇ 'ਚ ਜਿਹੜਾ ਤੁਹਾਡੇ ਮੈਂ ਦੱਸਿਆ ਵੀ ਕੱਲ੍ਹ ਜਲੰਧਰ ਵੀ ਸੀ, ਜਿਵੇਂ ਔਰਤਾਂ ਦੇ ਵਿੱਚ ਵੀ ਨਸ਼ੇ ਦੀ ਪ੍ਰਵਿਰਤੀ ਹੈਗੀ ਆ ਨਾ ਜੀ। ਹੁਣ ਜਿਹੜਾ ਬੰਦਾ ਨਸ਼ੇੜੀ ਆ, ਉਹ ਇਹੋ ਜਿਹੇ ਜਿਹੋ ਜਿਹਾ ਤੁਸੀਂ ਕੱਲ੍ਹ ਦੱਸਿਆ, ਇਹੋ ਜਿਹਾ ਕੰਮ ਕਰੇਗਾ। ਕੋਈ ਕ੍ਰਾਈਮ ਨਾਲ ਰਿਲੇਟਡ ਨਹੀਂ ਸੀ, ਉਹ ਵੀ ਸ਼ਾਇਦ ਨਸ਼ਿਆਂ ਨਾਲ ਰਿਲੇਟਡ।
ਪਰ ਜਦੋਂ ਇਦਾਂ ਦਾ ਮਾਮਲਾ ਆਉਂਦਾ, ਹਰ ਕੋਈ ਜਿਹੜਾ ਅਧਿਕਾਰੀ ਹੈ ਉਹ ਆਪਣੀ ਜ਼ਿੰਮੇਵਾਰੀ ਤੋਂ ਹੱਥ
ਉਹ ਅਸੀਂ ਕਰਦੇ ਹਾਂ ਜੀ, ਕਰਦੇ ਹਾਂ ਜੀ, ਉਹ ਕਰਦੇ ਆ ਜੀ, ਉਹ ਸਾਡੀ ਅੱਜ ਗੱਲਬਾਤ ਹੋ ਗਈ ਹੈ ਸਾਰੀ, ਉਹਦੇ ਚ ਬੈਟਰ ਕੋਆਰਡੀਨੇਸ਼ਨ।
ਜਿਹੜੇ ਆਯੁਸ਼ਮਾਨ ਕਾਰਡ ਜਿਹੜੇ ਬਣਾ ਰਹੇ ਆ ਤੁਸੀਂ, 5 ਲੱਖ ਦਾ ਜਿਹੜਾ ਬੀਮਾ, ਇਹ ਚੱਲਦੇ ਤਾਂ ਕਿਤੇ ਹੈ ਹੀ ਨਹੀਂ।
ਚੱਲਦੇ ਆ ਜੀ, ਚੱਲਦੇ ਆ।
ਕਿੱਥੇ ਚੱਲਦੇ ਜੀ?
ਦੇਖੋ, ਇਹ ਮੈਂ ਦੱਸਦਾ, ਜਦੋਂ ਚੰਨੀ ਜੀ ਸੀਗੇ ਨਾ ਜੀ, ਉਦੋਂ ਉਹਨਾਂ ਨੇ ਜਾਣ ਲੱਗੇ ਨਾ ਜੀ, ਉਹਨਾਂ ਨੇ ਜਿਹੜਾ ਸਰਵਿਸ ਪ੍ਰੋਵਾਈਡਰ ਸੀਗਾ, ਇੰਸ਼ੋਰੈਂਸ ਮੋਡ ਤੇ ਸੀ ਉਹ, ਉਹਨਾਂ ਨੇ ਉਹਨੂੰ ਕੱਢ ਦਿੱਤਾ ਜੀ। ਉਹਦੇ ਨਾਲ ਨਤੀਜਾ ਕੀ ਹੋਇਆ ਕਿ ਜਦੋਂ ਸਾਡੀ ਸਰਕਾਰ ਆਈ, ਉਹਨਾਂ ਨੇ ਪੀਜੀਆਈ, ਈਵਨ ਸਰਕਾਰੀ ਹਸਪਤਾਲਾਂ ਨੇ ਲੈਣੇ ਬੰਦ ਕਰਤੇ ਸੀ। ਹੁਣ ਗੱਲ ਤਾਂ ਸੁਣ ਲਓ, ਸੁਣ ਲਓ ਨਾ, ਸੁਣ ਲਓ ਨਾ ਜੀ, ਹੁਣ ਸੁਣ ਲਓ ਨਾ ਜੀ।
ਸਰਕਾਰੀ ਹਸਪਤਾਲ ਫੈਸਿਲਿਟੀ ਹੈ ਨਹੀਂ,
ਹੁਣ ਅਸੀਂ ਇਹਨੂੰ ਟਰਸਟ ਮੋਡ ਤੇ ਚਲਾ ਰਹੇ ਹਾਂ। ਹੁਣ ਇਹਨਾਂ ਦੀ ਸਿਰਫ 1-1.5 ਮਹੀਨੇ ਦੀ ਪੈਂਡਿੰਗ ਹੈ। ਕੁਝ ਪੁਰਾਣੇ ਉਸ ਵੇਲੇ ਦੇ ਜਿਹੜੇ ਹੈਗੇ ਆ, ਈਵਨ ਜਿਹੜੇ ਤੁਹਾਡੇ ਜਿਹੜੀ ਪਹਿਲਾਂ ਬਾਦਲ ਸਾਹਿਬ ਵਾਲੀ ਸਕੀਮ ਸੀ, ਉਹਦੇ ਪੈਸੇ ਲੋਕਾਂ ਦੇ ਰਹਿੰਦੇ ਆ।
ਠੀਕ ਹੈ।
ਉਹਦਾ ਵੀ ਅਸੀਂ ਕੋਈ ਨਾ ਕੋਈ ਹੱਲ ਲੱਭ ਰਹੇ ਹਾਂ। ਹੁਣ ਇਹਦੀ ਰੈਗੂਲਰਲੀ ਸਕੀਮ ਬਹੁਤ ਵਧੀਆ ਚੱਲ ਰਹੀ ਆ, ਇਹਨੂੰ ਅਸੀਂ ਹੋਰ ਬਿਹਤਰ ਕਰਨ ਜਾ ਰਹੇ ਹਾਂ।
ਜਿਹੜਾ ਅੱਜ ਦਾ ਇਹ ਪ੍ਰੋਗਰਾਮ ਹੈ, ਇਹਦਾ ਕੀ ਮੋਟਿਵ ਹੈ ਜਿਹੜਾ ਇੱਥੇ ਹੁਣ ਪ੍ਰੋਗਰਾਮ?
ਇਹ ਕਿਉਂਕਿ ਔਰਤਾਂ ਦਾ ਇੱਕੋ ਇੱਕ ਸੈਂਟਰ ਹੈ ਜੀ, ਇਹੋ ਜਿਹੇ ਸੈਂਟਰ ਅਸੀਂ ਹੋਰ ਵੀ ਬਣਾਉਣੇ ਆ। ਉਹਨੂੰ ਅਸੀਂ ਦੁਬਾਰਾ ਰਿਵਾਈਵ ਕਰਕੇ ਬਹੁਤ ਵਧੀਆ ਤਰੀਕੇ ਦੇ ਨਾਲ ਇਹਦੀ ਸਕਿੱਲ ਡਿਵੈਲਪਮੈਂਟ ਐਡ ਕਰ ਰਹੇ ਹਾਂ ਜੀ, ਔਰ ਇਹਦੇ 'ਚ ਹੋਰ ਅਸੀਂ ਨਵੇਂ ਜਿਹੜੇ ਫੀਚਰਸ ਹੈ ਉਹ ਲੈ ਕੇ ਆ ਰਹੇ ਹਾਂ।
ਕੀ ਕੀ ਫੀਚਰ ਹੋਣਗੇ ਉਹ?
ਉਹਦੇ 'ਚ ਜਿਵੇਂ ਸਵੇਰੇ ਯੋਗਾ ਮੈਡੀਟੇਸ਼ਨ ਹੋਏਗਾ ਜੀ, ਕਾਉਂਸਲਿੰਗ ਹੋਏਗੀ, ਫੈਮਿਲੀ ਕਾਉਂਸਲਿੰਗ ਹੋਏਗੀ, ਕਮਿਊਨਿਟੀ ਕਾਉਂਸਲਿੰਗ ਹੋਏਗੀ, ਕਮਿਊਨਿਟੀ ਇੰਟੈਗ੍ਰੇਸ਼ਨ ਹੋਏਗੀ, ਉਹਦੇ ਵਿੱਚ ਕੋਈ ਨਾ ਕੋਈ ਸਕਿੱਲ ਡਿਵੈਲਪਮੈਂਟ ਹੋਏਗਾ ਔਰ ਉਸ ਤੋਂ ਬਾਅਦ ਇੰਪਲੋਇਮੈਂਟ ਜਨਰੇਸ਼ਨ ਦੀ ਸਕੀਮਾਂ ਦੇ ਨਾਲ ਲਿੰਕ ਕੀਤਾ।
Sir,
ਇਹ ਸੈਂਟਰ
Multi disciplinary approach, multi department, intra departmental coordination, ਜਿਹਦਾ ਵੀ ਜ਼ਿਕਰ ਕਰ ਰਹੇ ਹੋ ਤੁਸੀਂ, ਇਹ ਬਹੁਤ ਸਾਰੇ ਡਿਪਾਰਟਮੈਂਟ ਹੈ। ਡਿਪਾਰਟਮੈਂਟ ਆਫ ਸੋਸ਼ਲ ਸਿਕਿਉਰਿਟੀ ਹੈ, ਡਿਪਟੀ ਕਮਿਸ਼ਨਰ ਹੈ, ਏਡੀਸੀ ਡਿਵੈਲਪਮੈਂਟ ਹੈ, ਜਿਵੇਂ ਤੁਹਾਡਾ ਕ੍ਰਿਸ਼ੀ ਵਿਕਾਸ ਕੇਂਦਰ ਆਊਗਾ, ਉਹਦੇ 'ਚ ਸਕਿੱਲ ਡਿਵੈਲਪਮੈਂਟ ਦਾ ਆਊਗਾ। ਇਹ ਅਸੀਂ ਮਿਨਿਸਟਰੀ ਲੈਵਲ ਤੋਂ ਲੈ ਕੇ ਨੀਚੇ ਤੱਕ ਅਸੀਂ ਜਿਹੜੇ ਸਾਰੇ ਡਿਫਰੈਂਟ ਡਿਪਾਰਟਮੈਂਟਸ ਆ, ਉਹਨਾਂ ਨੂੰ ਇੱਕ ਯੂਨੀਫਾਈਡ ਜਿਹੜਾ ਐਫਰਟ ਕਰ ਰਹੇ ਹਾਂ।
ਇਹ ਸਾਰਾ ਪੰਜਾਬ ਸਰਕਾਰ ਦਾ ਪ੍ਰੋਜੈਕਟ ਹੈ ਜਾਂ ਸੈਂਟਰ ਦਾ ਵੀ?
ਨਹੀਂ, ਇਹ ਪੰਜਾਬ ਸਰਕਾਰ ਦਾ ਪ੍ਰੋਜੈਕਟ ਹੈ ਜੀ ਸਾਰਾ।
ਤੇ ਇਹ 'ਚ add on ਕੀ ਹੋਊਗਾ?
ਇਹਦੇ 'ਚ ਸੈਂਟਰ ਦਾ ਦੇਖੋ, ਕੁਛ ਇੱਕ ਚੀਜ਼ਾਂ ਸੈਂਟਰ ਦੀ ਵੀ ਹੋਣਗੀਆਂ, ਸੈਂਟਰ ਕੋਈ ਅਲੱਗ ਨਹੀਂ ਹੁੰਦਾ ਜੀ।
ਸਰ,
ਜਿਹੜੇ ਲੋਕ ਪੰਜਾਬ ਸਰਕਾਰ ਚੁਣਦੇ ਆ, ਉਹੀ ਸੈਂਟਰ ਚੁਣਦੇ।
ਜਿਸ ਤਰ੍ਹਾਂ ਕਿ ਕਪੂਰਥਲਾ ਸੈਂਟਰ ਹੈ, ਇਹ 'ਚ ਹੋਰ ਤੁਸੀਂ ਕੀ ਐਡ ਆਨ ਕਰ ਰਹੇ
ਇਹਦੇ ਵਿੱਚ ਪੰਜਾਬ ਸਰਕਾਰ ਵੀ ਹੋਏਗੀ, ਸੈਂਟਰ ਸਰਕਾਰ ਵੀ ਹੋਏਗੀ, ਯੂਨਾਈਟਿਡ ਨੇਸ਼ਨਸ ਵੀ ਹੈਲਪ ਕਰ ਰਹੀ ਹੈ, ਐਨਜੀਓਸ ਹੈਲਪ ਕਰ
ਸਰ, ਜਿਹੜੇ ਕਲੀਨਿਕ ਸਰ, ਜਿਹੜੇ ਕਲੀਨਿਕਸ 'ਚ ਓਪੀਡੀ ਘੱਟ ਹੈਗੀ ਹੈ, ਉਹਦੇ ਲਈ ਆਪਾਂ ਰੀਲੋਕੇਟ ਕਰ ਰਹੇ ਹਾਂ ਕਿ?
ਸਰ, ਤਾਂ ਚੱਲਦਾ।
ਨਹੀਂ, ਰੀਲੋਕੇਟ ਕਰਨਾ ਸੋਲੂਸ਼ਨ ਨਹੀਂ ਹੈ ਜੀ। ਉੱਥੇ ਪ੍ਰੈਗਨੈਂਟ ਲੇਡੀਜ਼ ਤਾਂ ਹੈ ਨਾ ਉਸ ਏਰੀਆ 'ਚ ਵੀ।
ਠੀਕ ਠੀਕ ਸਰ।
ਉੱਥੇ ਲੋਕਾਂ ਨੂੰ ਹਾਈਪਰਟੈਂਸ਼ਨ, ਬਲੱਡ ਪ੍ਰੈਸ਼ਰ ਦੇ ਤਾਂ ਹੈ ਨਾ, ਬੱਚੇ ਤਾਂ ਹੈ। ਉਹ ਮੈਂ ਕਿਹਾ ਲਿਆ ਕੇ ਸਾਰਿਆਂ ਦੀ ਸਕਰੀਨਿੰਗ ਕਰਾਓ ਤੁਸੀਂ।
ਠੀਕ ਠੀਕ
ਠੀਕ ਹੈ ਜੀ। ਜੇ ਪੇਸ਼ੈਂਟਸ ਉੱਥੇ ਨਹੀਂ ਆ ਰਹੇ, you go to the patient ਵੱਲ।
ਸਰ, ਇੱਕ ਲਾਸਟ
ਜਿਸ ਤਰ੍ਹਾਂ ਕਿ ਡਾਕਟਰ ਭੋਲਾ ਜੀ ਇਹ ਸੈਂਟਰ ਚਲਾ ਰਹੇ, ਇਹ 'ਚ ਹੋਰ ਸਟਾਫ ਵੀ ਐਡ ਕੀਤਾ ਜਾਊ ਜਿੱਦਾਂ?
ਬਿਲਕੁਲ, ਸਟਾਫ ਪੂਰਾ ਦਿਆਂਗੇ ਜੀ, ਸਟਾਫ ਪੂਰਾ ਦਿਆਂਗੇ। ਯੋਗਾ ਦਾ ਨਵਾਂ, ਯੋਗਾ ਦੇ ਟੀਚਰਸ ਦੇ ਰਹੇ ਹਾਂ, ਸਾਡੇ ਕੋਲ ਟ੍ਰੇਨ ਟੀਚਰਸ ਅਸੀਂ ਟ੍ਰੇਨ ਕਰ ਲਿਆ, ਯੋਗਾ ਦੇ ਟੀਚਰਸ ਦੇ ਰਹੇ ਹਾਂ, ਕਾਉਂਸਲਰਸ ਦੇਵਾਂਗੇ, ਹੋਰ ਜੀ ਸਟਾਫ ਦੇਵਾਂਗੇ।
ਇੱਕ ਡਾਕਟਰ ਸਾਹਿਬ, ਨਵ ਜੀਵਨ ਕੇਂਦਰ ਜਿਹੜੇ ਬਣੇ ਆ ਜਾਂ ਰੈੱਡ ਕਰਾਸ ਹੈ, ਇਹਨਾਂ ਦੇ ਵਿੱਚੋਂ ਜਿਹੜੇ ਪ੍ਰਾਈਵੇਟ ਰੱਖੇ ਆ, ਉਹ ਬੰਦੇ ਕੱਢ ਜਾ ਰਹੇ ਆ।
ਨਹੀਂ, ਕੱਢ ਨਹੀਂ ਰਹੇ ਕਿਸੇ ਨੂੰ ਵੀ, ਕੱਢ ਨਹੀਂ ਰਹੇ। ਅਸੀਂ ਉਹਨਾਂ ਨੂੰ ਐਡਜਸਟ ਕਰਾਂਗੇ, ਕਿਤੇ ਰੀਡਿਪਲੋਏ ਕਰਾਂਗੇ, ਰੀਡਿਪਲੋਏ ਕਰਾਂਗੇ।
ਸਰ, ਇੱਕ ਲਾਸਟ ਕੁਐਸਚਨ।
ਬਹੁਤ ਖਾਲੀ ਹੈ ਜੀ, ਬਹੁਤ ਖਾਲੀ ਹੈ। ਉਹਨਾਂ ਨੇ ਪਿਛਲੇ 15-20 ਸਾਲ ਤੋਂ ਰੱਖੇ ਹੀ ਨਹੀਂ ਜੀ ਕੋਈ।
ਸਰ, ਇੱਕ
ਹੁਣ ਮੈਂ ਜਦੋਂ ਮੈਂ ਇਸ ਸਾਲ ਤੋਂ ਸ਼ੁਰੂ ਕਰਤੇ ਆ, ਮੈਂ 300 ਆਏ ਸੀਗੇ, ਉਹ ਬੌਂਡ ਵੀ ਭਰਦੇ ਆ। ਮੈਂ ਗੱਲ ਅਸੈਂਬਲੀ 'ਚ ਵੀ ਕਹੀ ਸੀ, ਬੌਂਡ ਵੀ ਭਰਦੇ ਆ। ਹੁਣ ਮੈਂ 300 ਦੇ 300 ਰੱਖ ਲਏ ਜੀ। ਮੈਂ ਹਰ ਸਾਲ 300 ਰੱਖਾਂਗਾ, ਇਹ 2 ਸਾਲ 'ਚ ਪੂਰੀ ਹੋ ਜਾਏਗੀ ਸਰ।
ਸਰ, ਇੱਕ ਲਾਸਟ ਕੁਐਸਚਨ, ਜਿਹੜਾ ਕਿ ਲੇਡੀਜ਼ ਦੇ ਵਿੱਚ ਨਸ਼ੇ ਦਾ ਦੌਰ ਵੱਧਦਾ ਜਾ ਰਿਹਾ ਹੈ, ਇਹਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੂੰਗਾ ਪੰਜਾਬ ਦੇ ਜਿਹੜੇ ਕਿ ਵੂਮੈਨ ਨੂੰ?
ਦੇਖੋ, ਮੈਂ ਪੰਜਾਬ ਦੀ ਗਵਰਨਮੈਂਟ ਤਾਂ ਤੁਹਾਡੇ ਸਾਹਮਣੇ ਬੈਠੀ ਹੈ। ਪੰਜਾਬ ਦੀ ਗਵਰਨਮੈਂਟ ਨੂੰ ਕਿ ਲੋਕਾਂ ਨੂੰ ਮੈਂ ਕਹਿੰਦਾ ਭਾਈ ਤੁਸੀਂ ਨਾ ਨਸ਼ਿਆਂ ਤੋਂ ਜਿਹੜਾ ਹੈਗਾ, ਔਰਤਾਂ ਨੂੰ ਖਾਸ ਕਰਕੇ ਮੈਂ ਬੇਨਤੀ ਕਰਦਾ ਕਿ ਤੁਸੀਂ ਹਰ ਮੁਹੱਲੇ ਦੇ ਵਿੱਚ, ਹਰ ਪਿੰਡ ਦੇ ਵਿੱਚ ਔਰਤਾਂ ਦੀਆਂ ਕਮੇਟੀਆਂ ਬਣਾਓ, ਕਿਉਂਕਿ ਜਦੋਂ ਕੋਈ ਨਸ਼ੇ ਦੀ ਗੱਲ ਹੁੰਦੀ ਆ, ਸਭ ਤੋਂ ਜ਼ਿਆਦਾ ਸਫਰ ਕੌਣ ਕਰਦਾ? ਔਰਤ ਕਰਦੀ ਹੈ, ਠੀਕ ਹੈ। ਔਰਤ ਨੂੰ ਕੀ ਹੋਏਗੀ? ਨਸ਼ਾ ਕਰੇਗੀ ਉਹ, ਉਹਨੂੰ ਪੁਲਿਸ ਵਾਲੇ ਫੜ ਕੇ ਲਿਜਾਣਗੇ, ਉਹ ਪਹਿਲੇ ਨਸ਼ੇੜੀ ਹੈ, ਉਹਦਾ ਰੈਪੂਟੇਸ਼ਨ ਖਰਾਬ ਹੈ, ਉਹਨੂੰ ਐਕਸਪਲੋਇਟ ਕਰਨਗੇ, ਉਹ ਜਿੱਥੇ ਜਾਏਗੀ ਐਕਸਪਲੋਇਟ ਹੋਏਗੀ। ਉਹਨਾਂ ਨੂੰ ਕਹਿੰਦੇ ਵੀ ਤੁਸੀਂ ਨਸ਼ਿਆਂ ਤੋਂ ਬਚੋ, ਤੁਸੀਂ ਆਪਣੇ ਪਰਿਵਾਰ ਨੂੰ ਵੀ ਬਚਾਉਣਾ, ਆਪਣੇ ਪਿੰਡ ਨੂੰ ਵੀ ਬਚਾਉਣਾ, ਤੁਹਾਡੀ ਜ਼ਿੰਮੇਵਾਰੀ ਬਹੁਤ ਹੈ। ਮੈਂ ਆਪਣੀਆਂ ਜਿਹੜੀਆਂ ਔਰਤਾਂ ਹੈਗੀਆਂ, ਧੀਆਂ ਭੈਣਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਅੱਗੇ ਆਓ, ਆਪਣੀਆਂ ਕਮੇਟੀਆਂ ਬਣਾਓ, ਸਾਡੇ ਨਾਲ ਸਹਿਯੋਗ ਕਰੋ, ਕਿਸੇ ਨਾਲ ਕੋਈ ਲੜਾਈ ਨਹੀਂ ਕਰਨੀ, ਝਗੜਾ ਨਹੀਂ ਕਰਨਾ, ਸਾਡੇ ਕੋਲ ਲਿਆਓ ਤੁਹਾਨੂੰ ਵੀ, ਔਰ ਜੇ ਤੁਹਾਡੇ ਕੋਲ ਪਰਿਵਾਰਕ ਮੈਂਬਰ ਹੈ ਉਹਨਾਂ ਨੂੰ ਵੀ, ਆਪਾਂ ਸਾਰਿਆਂ ਨੂੰ ਆਪਾਂ ਇਸ ਦਲਦਲ ਚੋਂ ਬਾਹਰ ਕੱਢੀਏ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ।